ਨਮਸਕਾਰ, ਸਤਿ ਸ਼੍ਰੀ ਅਕਾਲ। The Punjab Pulse interaction series ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਦਾ ਜਿਹੜਾ ਸਾਡਾ ਚਰਚਾ ਦਾ ਵਿਸ਼ਾ ਹੈ, ਉਹ ਸਾਡੇ ਪੰਜਾਬ ਦੀ ਜਵਾਨੀ ਦੇ ਨਾਲ, ਕੇਵਲ ਪੰਜਾਬ ਦੀ ਜਵਾਨੀ ਨਹੀਂ ਬਲਕਿ ਪੂਰੇ ਦੇਸ਼ ਦੀ ਜਵਾਨੀ ਦੇ ਨਾਲ ਜੁੜਿਆ ਹੋਇਆ ਹੈ। ਬੀਤੇ ਦਿਨੀਂ ਅਮਰੀਕਾ ਦੇ ਜਿਹੜੇ ਪ੍ਰੈਜ਼ੀਡੈਂਟ ਨੇ donald trump, ਉਹਨਾਂ ਨੇ ਆਪਣੇ ਮੁਲਕ ਦੇ ਵਿੱਚੋਂ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਪ੍ਰਵਾਸੀ ਰਹਿ ਰਹੇ ਨੇ, ਉਹਨਾਂ ਨੂੰ ਆਪਣੇ ਮੁਲਕ ਚੋਂ ਬਾਹਰ ਕੱਢਣ ਦਾ ਜਿਹੜਾ ਫੈਸਲਾ ਕੀਤਾ ਸੀ, ਤੇ ਉਹਦੇ ਵਿੱਚੋਂ ਜਿਹੜੀ ਪਹਿਲੀ ਖੇਪ ਗੈਰ ਕਾਨੂੰਨੀ ਪ੍ਰਵਾਸੀਆਂ ਦੀ, ਉਹ ਅੰਮ੍ਰਿਤਸਰ ਏਅਰਪੋਰਟ ਤੇ ਇੱਕ ਅਮਰੀਕੀ ਹਵਾਈ ਜਹਾਜ਼ ਉਤਰਦਾ, ਜਿਹਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਸਾਡੇ ਪੰਜਾਬੀ ਨੌਜਵਾਨ ਧੀਆਂ ਤੇ ਪੁੱਤਰ ਸਨ। ਪਰ ਇਹ ਬੜਾ ਗੰਭੀਰਤਾ ਦਾ ਵਿਸ਼ਾ ਹੈ, ਇਸ ਨੂੰ ਹੱਲ ਕਰਨਾ ਕਿਵੇਂ ਹੋ ਸਕਦਾ ਹੱਲ ਇਹ, ਇਹਦੇ ਉੱਪਰ ਜਿਹੜੇ ਨੌਜਵਾਨ ਜਾਣਾ ਚਾਹ ਰਹੇ ਨੇ ਉਹ ਕਿਸ ਤਰ੍ਹਾਂ ਜਾਣ, ਕੀ ਕੀ ਉਹ ਹੱਲ ਵਰਤਣ ਤਾਂ ਕਿ ਉਹਨਾਂ ਨੂੰ ਉਸ ਮੁਲਕ ਦੇ ਵਿੱਚੋਂ ਇਹ ਦੇਸ਼ ਨਿਕਾਲਾ ਨਾ ਸਹਿਣਾ ਪਵੇ। ਇਸ ਸਭ ਵਿਸ਼ੇ ਤੇ ਸਾਡੇ ਨਾਲ ਅੱਜ ਚਰਚਾ ਕਰਨ ਦੇ ਲਈ ਡਾਕਟਰ ਅਮਨਪ੍ਰੀਤ ਸਿੰਘ ਜੀ, ਜਿਹੜੇ ਡਿਪਟੀ ਕੰਟਰੋਲਰ ਨੇ ਐਗਜ਼ਾਮੀਨੇਸ਼ਨ ਪੀਟੀਯੂ ਕਪੂਰਥਲਾ ਦੇ ਵਿੱਚ। ਡਾਕਟਰ ਸਾਹਿਬ ਨਮਸਕਾਰ ਜੀ, ਸਤਿ ਸ੍ਰੀ ਅਕਾਲ।
ਨਮਸਕਾਰ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ ਔਰ ਵੈਸੇ ਵੀ ਸਮੇਂ-ਸਮੇਂ ਤੁਸੀਂ ਵੱਖ-ਵੱਖ ਵਿਸ਼ਿਆਂ ਤੇ ਸਾਡੇ ਨਾਲ ਵਿਚਾਰ ਸਾਂਝੇ ਕਰਦੇ ਰਹਿੰਦੇ ਹੋ। ਤੁਹਾਡਾ ਜਿਹੜਾ ਸੰਬੰਧ ਹੈ, ਡਾਇਰੈਕਟਲੀ ਸੰਬੰਧ ਹੈ, ਉਹ ਪੰਜਾਬ ਦੀ ਜਵਾਨੀ ਦੇ ਨਾਲ ਹੈ, ਪੰਜਾਬ ਦੇ ਭਵਿੱਖ ਦੇ ਨਾਲ ਹੈ, ਕਿਉਂਕਿ ਉਸ ਯੂਨੀਵਰਸਿਟੀ ਦੇ ਵਿੱਚ ਸਾਡੇ ਦੇਸ਼ ਦੇ ਬਹੁਤ ਸਾਰੇ ਨੌਜਵਾਨ ਧੀਆਂ ਪੁੱਤਰ ਪੜ੍ਹਦੇ ਨੇ। ਪਹਿਲਾਂ ਤਾਂ ਡਾਕਟਰ ਸਾਹਿਬ, ਇੱਕ ਜਿਹੜੀ ਇਹ ਘਟਨਾ ਹੋਈ ਹੈ, ਅਲੱਗ-ਅਲੱਗ ਪ੍ਰਤੀਕਿਰਿਆਵਾਂ ਆਈਆਂ ਨੇ ਵੱਖ-ਵੱਖ ਵਿਅਕਤੀਆਂ ਦੇ ਵੱਲੋਂ, ਵੱਖ-ਵੱਖ ਅਧਿਆਪਕਾਂ ਦੇ ਵੱਲੋਂ, ਰਾਜਨੇਤਾਵਾਂ ਦੇ ਵੱਲੋਂ। ਚਲੋ ਆਪਾਂ ਰਾਜਨੀਤੀ ਦੇ ਵਿਸ਼ੇ ਤੇ ਨਹੀਂ ਜਾਂਦੇ, ਹਨਾ, ਆਪਾਂ ਗੱਲ ਕਰਾਂਗੇ ਐਜ਼ ਏ ਤੁਸੀਂ ਅਧਿਆਪਕ ਹੋ ਇੱਕ ਸਿੱਖਿਅਕ ਸੰਸਥਾਨ ਦੇ ਵਿੱਚੋਂ, ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ, ਕੀ ਇਹਦੇ ਪ੍ਰਭਾਵ ਹੋਣ?
ਅਹ ਦੇਖੋ, ਪਹਿਲਾਂ ਤਾਂ ਅਹ, ਮੈਂ ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਇਸ ਮੰਚ ਤੇ ਮੈਨੂੰ ਮੌਕਾ ਦਿੱਤਾ ਵੀ ਆਪਾਂ ਇਸ ਵਿਸ਼ੇ ਦੇ ਉੱਪਰ ਗੱਲ ਕਰ ਸਕੀਏ। ਔਰ ਅਹ, ਮੈਂ ਸਭ ਤੋਂ ਪਹਿਲਾਂ ਤਾਂ ਅਹ, ਇੱਕ ਚੀਜ਼ ਕਲੀਅਰ ਕਰ ਦੇਣੀ ਚਾਹੁੰਦਾ, ਕਿਉਂਕਿ ਜਿੰਨੇ ਵੀ ਅਹ, ਜਿਹੜੇ ਚਾਹੇ ਉਹ ਆਪਾਂ ਅਹ, ਆਪਣੇ ਕੰਟਰੀ ਦੀ ਗੱਲ ਕਰ ਲਈਏ, ਚਾਹੇ ਆਪਣੇ ਸੂਬੇ ਦੀ ਗੱਲ ਕਰ ਲਈਏ, ਜਿਹੜੇ ਵੀ ਅਹ, ਬੱਚੇ ਉੱਥੋਂ ਡਿਪੋਰਟ ਹੋ ਕੇ ਆਏ ਆ, ਉਹਨਾਂ ਦੀ ਬਾਬਤ ਕਈ ਜਗ੍ਹਾ ਤੇ ਅਲੱਗ-ਅਲੱਗ ਧਾਰਨਾ ਲੋਕਾਂ ਨੇ ਬਣਾਉਣੀਆਂ ਸ਼ੁਰੂ ਕਰਤੀਆਂ ਵੀ ਇਹਨਾਂ ਨੇ ਜੀ ਉੱਥੇ ਕੋਈ ਇਲੀਗਲ ਕੰਮ ਕਰਿਆ ਸੀ ਜਾਂ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਫੜੇ ਗਏ ਤਾਂ ਤਾਂ ਇੱਧਰ ਡਿਪੋਰਟ ਕੀਤੇ ਆ। ਤਾਂ ਮੈਂ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਪਹਿਲਾਂ ਤਾਂ ਉਹ ਜਿਹੜੇ ਵੀ ਸਾਡੇ ਬੱਚੇ india ਦੇ ਵਿੱਚ ਡਿਪੋਰਟ ਕੀਤੇ ਹੈ, ਉਹਨਾਂ ਨੇ ਕੋਈ ਇਲੀਗਲ ਐਕਟੀਵਿਟੀ ਨਹੀਂ ਸੀ ਕੀਤੀ, ਸਿਰਫ ਇਲੀਗਲ ਤਰੀਕੇ ਦੇ ਨਾਲ ਉਸ ਦੇਸ਼ ਦੇ ਵਿੱਚ ਐਂਟਰ ਕੀਤੇ ਸੀ।
ਹੂੰ।
ਇਲੀਗਲ ਐਕਟੀਵਿਟੀ ਜੇ ਕਿਸੇ ਨੇ ਕੀਤੀ ਹੁੰਦੀ ਉੱਥੇ ਜਾ ਕੇ, ਤਾਂ ਅਮਰੀਕਾ ਉਹੋ ਜਿਹਾ ਦੇਸ਼ ਹੈ, ਜੇ ਉਹਨਾਂ ਦੇ ਦੇਸ਼ ਵਿੱਚ ਜਾਂ ਦੁਨੀਆ ਦੇ ਕਿਸੇ ਵੀ ਦੇਸ਼ 'ਚ ਕੋਈ ਵੀ ਐਸਾ ਇਨਸਾਨ ਜਿਹੜਾ ਕਿ ਇਲੀਗਲ ਐਕਟੀਵਿਟੀ ਉਹਨਾਂ ਦੀ ਧਰਤੀ ਤੇ ਕਰਕੇ ਗਿਆ ਹੋਵੇ, ਤਾਂ ਉਹ ਲਿਆ ਕੇ ਉਹਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆ। ਉਹ ਸਜ਼ਾ ਦੇਣ ਤੋਂ ਬਾਅਦ ਉਹ ਵਾਪਸ ਆਉਣਾ ਨਹੀਂ ਆਉਣਾ, ਉਹ ਅਗਾਂਹ ਦੀਆਂ ਗੱਲਾਂ ਨੇ। ਸੋ ਇਹ ਜਿਹੜੇ ਵੀ ਪੰਜਾਬ ਦੇ ਵਿੱਚ ਇਸ ਖੇਪ ਦੇ ਵਿੱਚ ਤੀਹ ਬੱਚੇ ਆਏ ਆ, ਦੋ ਚੰਡੀਗੜ੍ਹ ਦੇ ਆ ਔਰ ਸ਼ਾਇਦ ਤੇਤੀ ਮੇਰਾ ਖਿਆਲ ਹਰਿਆਣੇ ਦੇ ਹੈਗੇ ਆ, ਤਾਂ ਇਹਨਾਂ ਇਹਨਾਂ ਨੇ ਕੋਈ ਐਸੀ ਐਕਟੀਵਿਟੀ ਨਹੀਂ ਕੀਤੀ। ਇਹ ਵਿਚਾਰੇ ਆਪਦੀ ਇੱਕ ਚੰਗੀ ਜ਼ਿੰਦਗੀ ਦੀ ਭਾਲ ਦੇ ਵਿੱਚ ਉੱਥੇ ਗਏ ਸੀ, ਜਿਹੜੇ ਕਿ ਆਪਾਂ ਹਰ ਇਨਸਾਨ ਚਾਹੁੰਦਾ ਵੀ ਸਾਡੀ ਆਉਣ ਵਾਲੀ ਜ਼ਿੰਦਗੀ, ਸਾਡਾ ਪਰਿਵਾਰ ਜਾਂ ਸਾਡੇ ਭੈਣ ਭਾਈ ਜਾਂ ਸਾਡੀ ਫੈਮਿਲੀ, ਸਾਡੀ ਵਾਈਫ, ਬੱਚੇ, ਉਹਨਾਂ ਦਾ ਅਗਾਂਹ ਜਿਹੜਾ ਭਵਿੱਖ ਹੈਗਾ ਉਹਨੂੰ ਅਸੀਂ ਵਧੀਆ ਬਣਾ ਸਕੀਏ। ਤਾਂ ਉਹ ਉਸ ਤਰੀਕੇ ਦੇ ਨਾਲ, ਉਸ ਸੋਚ ਦੇ ਨਾਲ ਉੱਥੇ ਗਏ ਸੀ ਔਰ ਉਹਨਾਂ ਦੇ ਵਾਪਸ ਆਉਣ ਤੇ ਕਿਸੇ ਵੀ ਇਸ ਤਰ੍ਹਾਂ ਦੀ ਟਾਂਚ ਜਾਂ ਇਸ ਤਰ੍ਹਾਂ ਦਾ ਕੋਈ ਮਿਹਣਾ ਨਾ ਮਾਰਿਆ ਜਾਵੇ। ਉਲਟਾ ਸਗੋਂ ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਵੀ ਅਸੀਂ ਉਹਨਾਂ ਨੂੰ ਆਪਦੇ ਗਲ ਨਾਲ ਲਾਈਏ, ਹਿੱਕ ਨਾਲ ਲਾਈਏ, ਉਹਨਾਂ ਦੀ ਮਦਦ ਕਰੀਏ, ਉਹਨਾਂ ਨੂੰ ਹੌਸਲਾ ਦਈਏ ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕਣ।
ਬਿਲਕੁਲ, ਸਾਡੇ ਸਭ ਦਾ ਮਕਸਦ ਇਹੀ ਬਣਦਾ ਕਿ ਅਸੀਂ ਉਹਨਾਂ ਦੇ ਨਾਲ ਖੜੀਏ। ਡਾਕਟਰ ਸਾਹਿਬ, ਅਜਿਹੇ ਹਰ ਇੱਕ ਚੀਜ਼ ਦਾ ਇੱਕ ਮੈਥਡ ਹੁੰਦਾ ਹੈ ਨਾ, ਕਿਉਂਕਿ ਨੈਚੁਰਲੀ ਗੱਲ ਹੈ ਕਿ ਇਹ 'ਚ ਜਿਹੜੀ ਇਹ ਘਟਨਾ ਹੋਈ ਹੈ, ਬਹੁਤ ਸਾਰੇ ਲੋਕਾਂ ਨੂੰ ਮਾਨਸਿਕ ਤੌਰ ਤੇ, ਆਰਥਿਕ ਤੌਰ ਤੇ ਵੀ ਬਹੁਤ ਤੋੜਿਆ, ਕਿਉਂਕਿ ਉਹ ਆਪਾਂ ਰੋਜ਼ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜਾਂ ਵੱਖ-ਵੱਖ ਚੈਨਲਾਂ ਦੇ ਉੱਪਰ ਦੇਖਦੇ ਹਾਂ ਕਿ ਉਹ ਕੋਈ ਚਾਲੀ ਲੱਖ, ਕੋਈ ਪੰਜਾਹ ਲੱਖ ਰੁਪਈਆ ਜਿਹੜਾ ਲਾ ਕੇ ਉਹ ਵਿਦੇਸ਼ ਗਿਆ ਸੀ ਆਪਦੇ ਚੰਗੇ ਭਵਿੱਖ ਦੀ ਭਾਲ ਦੇ ਵਿੱਚ, ਪਰ ਗਿਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਸੀ।
ਜੀ।
ਵਿਦੇਸ਼ ਜਾਣਾ ਕੋਈ ਮਾੜਾ ਨਹੀਂ ਹੈ, ਪਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਣਾ ਮਾੜਾ ਹੈ। ਕੀ ਵਿਧੀਆਂ ਨੇ ਔਰ ਕਿਸ ਕਿਸ ਤਰੀਕੇ ਦੇ ਨਾਲ ਅਸੀਂ ਇਸ ਨੂੰ ਹੈਂਡਲ ਕਰ ਸਕਦੇ ਹਾਂ? ਐਜ਼ ਏ ਸੁਸਾਇਟੀ ਦੇ ਤੌਰ ਤੇ ਅਸੀਂ ਇਸ ਚੀਜ਼ ਨੂੰ ਕਿਵੇਂ ਹੈਂਡਲ ਕਰੀਏ ਔਰ ਜਿਹੜੇ ਸਾਡੇ ਧੀਆਂ ਪੁੱਤਰ ਉੱਥੋਂ ਡਿਪੋਰਟ ਹੋ ਕੇ ਆਏ ਨੇ, ਉਹ ਕਿਸ ਤਰ੍ਹਾਂ ਨੂੰ ਹੈਂਡਲ ਕਰਨ?
ਦੇਖੋ ਗੁਰਤੇਜ ਜੀ, ਬੜੀ ਸਿੰਪਲ ਜਿਹੀ ਚੀਜ਼ ਮੈਂ ਇੱਥੇ ਜਿੰਨੇ ਵੀ ਆਪਣੇ ਸਰੋਤੇ ਆ ਉਹਨਾਂ ਦੇ ਨਾਲ ਸਾਂਝੀ ਕਰਨੀ ਚਾਹੂੰਗਾ ਕਿ ਉਹ ਜਿਹੜੇ ਵੀ ਵਿਦਿਆ ਬੱਚੇ ਜਿਹੜੇ ਉੱਥੇ ਕੰਮ ਕਰਨ ਵਾਸਤੇ ਜਾਂ ਕੰਮ ਦੀ ਭਾਲ 'ਚ ਗਏ, ਉੱਥੇ ਕੰਮ ਮਿਲਿਆ, ਕੰਮ ਵੀ ਕੀਤਾ ਹੋਊਗਾ। ਕੁਛ ਦੋ ਚਾਰ ਮੈਂ ਐਸੇ ਵੀ ਕੇਸ ਦੇਖੇ ਜਿਹੜੇ ਕਿ ਸ਼ਾਇਦ ਗਿਆਂ ਨੂੰ ਦਸ ਦਿਨ ਹੋਏ ਸੀ, ਕਿਸੇ ਨੂੰ ਮਹੀਨਾ ਹੋਇਆ ਸੀ ਜਾਂ ਕੋਈ ਤੀਜੇ ਦਿਨ ਜਾਂ ਚੌਥੇ ਦਿਨ ਹੀ ਫੜਿਆ ਗਿਆ। ਉਹ ਦੋ ਚਾਰ ਕੇਸਾਂ ਨੂੰ ਆਪਾਂ ਪਾਸੇ ਰੱਖ ਦਈਏ। ਜਿਨ੍ਹਾਂ ਨੂੰ ਉੱਥੇ ਗਿਆਂ ਨੂੰ ਕੁਛ ਮਹੀਨੇ ਹੋ ਗਏ ਸੀ ਜਾਂ ਕੁਛ ਸਾਲ ਹੋ ਗਏ ਸੀ, ਜਿਹੜਾ ਤੁਹਾਡਾ ਪ੍ਰਸ਼ਨ ਹੈ ਮੈਂ ਉਹਦਾ ਜਵਾਬ ਇਹ ਦੇਵਾਂਗਾ ਕਿ ਕਿਉਂਕਿ ਆਪਾਂ ਇਹ ਸੋਚਦੇ ਹਾਂ ਵੀ ਹੁਣ ਉਹ ਕੀ ਕਰਨ, ਤਾਂ ਮੇਰਾ ਇਹਦੇ ਵਿੱਚ ਬੜਾ ਸਿੰਪਲ ਜਿਹਾ ਜਵਾਬ ਹੈ ਵੀ ਉਹ ਉਹੀ ਕਰਨ ਜੋ ਉੱਥੇ ਕਰਦੇ ਸੀ। ਹੁਣ ਮੇਰੀ ਗੱਲ ਸਮਝਿਓ, ਉੱਥੇ ਜਾ ਕੇ ਜਿਹੜੇ ਮੈਜੋਰਟੀ ਆਫ ਸਾਡੇ ਹੁਣ ਵੀ ਉੱਥੇ ਜਿਹੜੇ ਸਾਡੇ india ਤੋਂ ਗਏ ਹੋਏ, ਚਾਹੇ ਉਹ ਲੀਗਲੀ ਵੀ ਗਏ ਹੋਏ ਆ, ਚਾਹੇ ਕੋਈ ਇਲੀਗਲ ਵੀ ਗਏ ਆ, ਉੱਥੇ ਜਾ ਕੇ ਕੋਈ ਕੰਸਟਰਕਸ਼ਨ ਲਾਈਨ ਦੇ ਵਿੱਚ ਹੈ, ਕੋਈ ਆਪਾਂ ਕਹਿ ਲਈਏ ਵੀ ਉਹ ਗੱਡੀ ਟੈਕਸੀ ਵੀ ਚਲਾ ਰਿਹਾ ਹੈ। ਹੁਣ ਆਪਾਂ india ਦੇ ਵਿੱਚ ਦੇਖਦੇ ਹਾਂ ਕਿ ਸਾਡੇ ਇੱਥੇ ਉਬੇਰ ਨਹੀਂ ਚਲਾ ਸਕਦੇ ਉਹ? ਕੀ ਸਾਡੇ ਇੱਥੇ ਜੇ ਕੰਸਟਰਕਸ਼ਨ ਹੋ ਰਹੀ ਹੈ, ਚਾਹੇ ਚਾਹੇ ਉਹ ਰਾਜ ਮਿਸਤਰੀ ਦਾ ਕੰਮ ਹੈ, ਚਾਹੇ ਉਹ ਕਾਰਪੈਂਟਰ ਦਾ ਕੰਮ ਹੈ, ਚਾਹੇ ਇਲੈਕਟ੍ਰੀਸ਼ੀਅਨ ਦਾ ਕੰਮ ਹੈ, ਉਹ ਸਾਰੇ ਕੰਮ ਜੋ ਉੱਥੇ ਕਰਦੇ ਸੀ ਇੱਥੇ ਵੀ ਕੀਤੇ ਜਾ ਸਕਦੇ ਔਰ ਇਹ ਸਾਰੇ ਕੰਮ ਅੱਜ ਡੇਟ ਦੇ ਵਿੱਚ ਬੜੇ ਹਾਈਲੀ ਪੇਡ ਹੈ।
ਹੂੰ
ਅਸੀਂ ਇਸ ਗੱਲ ਨੂੰ ਸਿਰਫ ਇੱਕ ਪਾਸੇ ਰੱਖਣਾ, ਉਹਦੇ ਦਿਮਾਗ ਚੋਂ ਇੱਕੋ ਚੀਜ਼ ਕੱਢਣੀ ਹੈ ਵੀ ਪੰਦਰਾਂ ਦਿਨਾਂ ਬਾਅਦ ਪੇ ਚੈੱਕ ਮਿਲਣਾ। ਉਹ ਪੰਦਰਾਂ ਦਿਨਾਂ ਬਾਅਦ ਪੇ ਚੈੱਕ ਨੂੰ ਦਿਮਾਗ ਤੋਂ ਪਾਸੇ ਕਰਕੇ ਉੱਥੇ ਅਸੀਂ ਗੁਲਾਮੀ ਕਰ ਰਹੇ ਹਾਂ, ਇੱਥੇ ਅਸੀਂ ਆਪਦੇ ਕੰਮ ਦੇ ਆਪਦੇ ਜਿਹੜਾ ਵੀ ਧੰਦਾ ਅਸੀਂ ਸ਼ੁਰੂ ਕਰਨਾ ਉਹਦੇ ਅਸੀਂ ਆਪ ਮਾਸਟਰ ਬਣਾਂਗੇ, ਆਪ ਮਾਲਕ ਬਣਾਂਗੇ। ਸਿਰਫ ਇੱਕ ਹੌਸਲੇ ਦੀ ਗੱਲ ਹੈ। ਤੁਸੀਂ ਇਹ ਦੇਖੋ, ਅੱਜ ਡੇਟ ਦੇ ਵਿੱਚ ਮੈਂ ਮੋਟੇ ਤੌਰ ਤੇ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨ ਲੱਗਿਆ, ਈਵਨ ਆਪਣੇ ਸਰੋਤੇ ਵੀ ਇਸ ਗੱਲ ਤੇ ਪੂਰੀ ਮੈਨੂੰ ਪਤਾ ਵੀ ਹਾਮੀ ਭਰਨਗੇ। ਤੁਹਾਨੂੰ ਘਰ ਦੇ ਵਿੱਚ ਇਲੈਕਟ੍ਰੀਸ਼ੀਅਨ ਦੀ ਜ਼ਰੂਰਤ ਹੋਵੇ, ਕੋਈ ਨਿੱਕੀ ਮੋਟੀ ਤੁਹਾਡੇ ਕੋਲ ਪ੍ਰੋਬਲਮ ਆ ਗਈ ਹੈ, ਤੁਸੀਂ ਇਲੈਕਟ੍ਰੀਸ਼ੀਅਨ ਨੂੰ ਫੋਨ ਕਰੋ, ਉਹਦਾ ਪਹਿਲਾ ਜਵਾਬ ਇਹ ਹੁੰਦਾ, ਅੱਜ ਤੇ ਕੱਲ੍ਹ ਮੈਂ ਬਿਜ਼ੀ ਹਾਂ ਜੀ, ਪਰਸੋਂ ਆਊਂਗਾ।
ਜੀ ਬਿਲਕੁਲ।
ਤੁਹਾਡੇ ਘਰ ਦੇ ਵਿੱਚ ਏਸੀ, ਤੁਹਾਡੇ ਘਰ ਦੇ ਵਿੱਚ ਤੁਸੀਂ ਦੇਖੋ ਆਏ ਸੀਜ਼ਨ ਸਾਨੂੰ ਏਸੀ ਦੀ ਸਰਵਿਸ ਕਰਾਉਣੀ ਪੈਂਦੀ ਹੈ। ਤੁਸੀਂ ਕਿਸੇ ਏਸੀ ਵਾਲੇ ਨੂੰ ਆਹ ਤੁਸੀਂ ਕਹਾਂ ਅਪ੍ਰੈਲ ਮਈ ਦੇ ਵਿੱਚ ਕਿਤੇ ਫੋਨ ਕਰਕੇ ਦੇਖ ਲਓ ਜੇ, ਉਹ ਤੁਹਾਨੂੰ ਹਫ਼ਤੇ ਤੋਂ ਪਹਿਲਾਂ ਦਾ ਟਾਈਮ ਨਹੀਂ ਦੇਊਗਾ। ਤੁਹਾਡੇ ਘਰ 'ਚ ਰੈਫਰੀਜਰੇਟਰ ਹੈ, ਵਾਸ਼ਿੰਗ ਮਸ਼ੀਨ ਹੈ, ਹੋਰ ਕਈ ਤਰ੍ਹਾਂ ਦੇ ਤੁਹਾਡੇ ਐਸੇ ਇਕਵਿਪਮੈਂਟ ਹੈਗੇ ਆ ਜਿਨ੍ਹਾਂ ਦੀ ਕਿਤੇ ਜੇ ਕੋਈ ਪਲੱਸ ਮਾਈਨਸ ਹੋ ਗਈ, ਤੁਸੀਂ ਕਿਸੇ ਨੂੰ ਅਗਰ ਬੁਲਾਓਗੇ ਤਾਂ ਦੋ ਚਾਰ ਦਿਨ ਦਾ ਗੈਪ ਪਾ ਕੇ ਆਉਂਦਾ। ਮੈਂ ਇਹ ਸਵਾਲ ਇਸ ਕਰਕੇ ਸਾਂਝਾ ਕਰ ਰਿਹਾ, ਜਦੋਂ ਕਿਸੇ ਬੰਦੇ ਕੋਲ ਟਾਈਮ ਨਹੀਂ ਹੈਗਾ, ਇਹਦਾ ਮਤਲਬ ਵੀ ਉਸ ਕੰਮ ਦੇ ਵਿੱਚ ਉਸ ਕੰਮ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਚਾਹੇ ਉਹ ਇਲੈਕਟ੍ਰੀਸ਼ੀਅਨ ਦਾ ਲਗਾ ਲਈਏ, ਚਾਹੇ ਆਪਾਂ ਏਸੀ ਸਰਵਿਸ ਦਾ ਲਗਾ ਲਈਏ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਹੈ ਜਿਹੜੇ ਕਿ ਲੋਕਾਂ ਦੀ ਜ਼ਰੂਰਤ ਜ਼ਿਆਦਾ ਆ, ਪਰ ਉਸ ਤਰ੍ਹਾਂ ਦੀ ਸਕਿਲਡ ਮੈਨ ਪਾਵਰ ਹੈ ਨਹੀਂ। ਔਰ ਇਹ ਸਾਡੇ ਬੱਚੇ ਜਿੰਨੇ ਵੀ ਬਾਹਰੋਂ ਆਏ ਆ, ਜਿਹੜੇ ਵੀ ਕੰਮ ਦੇ ਵਿੱਚ ਸੀਗੇ, ਚਾਹੇ ਉਹ ਪਲੰਬਿੰਗ ਦਾ ਹੀ ਕੰਮ ਕਰਦੇ ਸੀ, ਪਲੰਬਰ ਨੂੰ ਵੀ ਤੁਸੀਂ ਅੱਜ ਫੋਨ ਕਰਕੇ ਦੇਖ ਲਓ, ਤੁਹਾਡੇ ਘਰ 'ਚ ਵਾਸ਼ਰੂਮ ਦੀ ਟੈਪ ਲੀਕ ਹੋ ਰਹੀ ਹੋਵੇ ਤਾਂ ਤੁਹਾਡਾ ਪਲੰਬਰ ਵੀ ਤੁਹਾਨੂੰ ਕਹੂਗਾ ਜੀ ਮੈਂ ਤਾਂ ਚਾਰ ਦਿਨ ਨਹੀਂ ਆ ਸਕਦਾ ਜਾਂ ਅਗਲੇ ਹਫ਼ਤੇ ਆਊਂਗਾ।
ਹੂੰ
ਇਹ ਚੀਜ਼ਾਂ ਮੈਂ ਇਸ ਕਰਕੇ ਕਹਿ ਰਿਹਾ ਕਿ ਹੌਸਲਾ ਨਾ ਹਾਰਨ ਜਿਹੜੇ ਵੀ ਉੱਥੋਂ ਕੋਈ ਡਿਪੋਰਟ ਹੋ ਕੇ ਆਏ ਆ, ਜੋ ਕੰਮ ਉੱਥੇ ਕਰ ਰਹੇ ਸੀ, ਕਿਉਂਕਿ ਉਸ ਕੰਮ ਦੇ ਵਿੱਚ ਉਹਨਾਂ ਕੋਲ ਹੁਨਰ ਹੈਗਾ। ਔਰ ਦੁਨੀਆ 'ਚ ਦੋ ਚੀਜ਼ਾਂ ਕਦੇ ਕਿਸੇ ਤੋਂ ਖੋਹੀਆਂ ਨਹੀਂ ਜਾ ਸਕਦੀਆਂ। ਤੁਹਾਡੇ ਤੋਂ ਕੋਈ ਪੈਸਾ ਖੋਹ ਲੂਗਾ, ਤੁਹਾਡੇ ਤੋਂ ਕੋਈ ਗੋਲਡ ਖੋਹ ਲੂਗਾ, ਤੁਹਾਡੇ ਤੋਂ ਕੱਪੜੇ ਖੋਹ ਕੇ ਲੈ ਜਾਊਗਾ। ਇੱਕ ਹੁਨਰ ਤੇ ਇੱਕ ਜਿਹੜੀ ਤੁਹਾਡੀ ਕੁਆਲੀਫਿਕੇਸ਼ਨ ਹੈ, ਐਜੂਕੇਸ਼ਨ ਹੈ, ਇਹ ਕੋਈ ਖੋਹ ਨਹੀਂ ਸਕਦਾ। ਉਹ ਬੱਚੇ ਜਿਹੜੇ ਕਿ ਜਿਨ੍ਹਾਂ ਦੇ ਕੋਲੇ ਕੋਈ ਹੁਨਰ ਹੈਗਾ, ਜਿਹੜੇ ਕਿ ਸਕਿਲਡ ਹੈਗੇ ਆ, ਉਹ ਆਪਦੇ ਉਸੇ ਸਕਿੱਲ ਨੂੰ ਉਸੇ ਤਰੀਕੇ ਇੱਥੇ ਯੂਜ਼ ਕਰਨ। ਸਿਰਫ ਦਿਮਾਗ 'ਚੋਂ ਇੱਕੋ ਚੀਜ਼ ਕੱਢਣੀ ਹੈ, ਪੰਦਰਾਂ ਦਿਨਾਂ ਬਾਅਦ ਪੇ ਚੈੱਕ ਵਾਲੀ। ਭਾਵੇਂ ਰੋਜ਼ ਦੀ ਰੋਜ਼ ਕਮਾਓ, ਚਾਹੇ ਮਹੀਨੇ ਦੇ ਮਹੀਨੇ ਕਮਾਓ, ਉੱਥੇ ਨਾਲੋਂ ਵਧੀਆ ਜ਼ਿੰਦਗੀ ਰਹੂਗੀ ਇੱਥੇ, ਉੱਥੇ ਨਾਲੋਂ ਵਧੀਆ ਕਮਾ ਲੈਣਗੇ ਇੱਥੇ। ਇੰਨਾ ਹੀ ਮੈਂ ਕਹਿਣਾ ਚਾਹੁੰਦਾ ਸੀ ਕਿ ਜਿਹੜਾ ਤੁਹਾਡਾ ਸਕਿੱਲ ਹੈ ਉਹ ਹਮੇਸ਼ਾ ਤੁਹਾਡੇ ਨਾਲ ਰਹਿਣਾ, ਔਰ ਉਹ ਸਕਿੱਲ ਜਿਹੜਾ ਤੁਹਾਡੇ ਕੋਲੇ ਹੈ, ਉਹ ਹੁਨਰ ਜਿਹੜਾ ਤੁਹਾਡੇ ਕੋਲੇ ਹੈ, ਉਹ ਬਹੁਤ ਵੱਡਾ ਤੁਹਾਡੇ ਕੋਲੇ ਇੱਕ ਹੀਲਾ ਹੈਗਾ ਜਿਹਦੇ ਨਾਲ ਤੁਸੀਂ ਆਪਦੀ ਜ਼ਿੰਦਗੀ ਨੂੰ ਬਹੁਤ ਬਿਹਤਰ ਬਣਾ ਸਕਦੇ ਹੋ।
ਬਿਲਕੁਲ। ਅਹ, ਡਾਕਟਰ ਸਾਹਿਬ ਡਾਕਟਰ ਸਾਹਿਬ ਇੱਕ ਅਗਲਾ ਪ੍ਰਸ਼ਨ ਇਹ ਹੈ ਕਿ ਅੱਜ ਪਹਿਲਾਂ ਜੇ ਅਸੀਂ ਦੇਖੀਏ ਪੰਜਾਬ ਦੇ ਇਤਿਹਾਸ ਤੇ ਝਾਤ ਮਾਰੀਏ ਤਾਂ ਦੁਆਬਾ ਖੇਤਰ ਜਿਹੜਾ ਉਹ ਵਿਦੇਸ਼ ਜਾਣ ਦੇ ਲਈ ਜਾਣਿਆ ਜਾਂਦਾ ਸੀ ਔਰ ਬਹੁਤ ਸਾਰੇ ਡਾਕੂਮੈਂਟਰੀਜ਼ ਬਣੇ ਕਿ ਐਸੇ ਪਿੰਡ ਨੇ, ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਔਰ ਲੇਕਿਨ ਅੱਜ ਸਿਚੁਏਸ਼ਨ ਉਲਟ ਹੋ ਗਈ। ਅੱਜ not only Doaba ਖੇਤਰ, ਉਨਕੀ ਮਾਝਾ, ਮਾਲਵਾ, ਪੁਆਧ ਜਾਂ ਹੋਰ ਸਾਡੇ ਸਰਹੱਦੀ ਖੇਤਰ ਨੇ ਜਿਹੜੇ, ਸਾਰੇ ਪੰਜਾਬ ਖਾਲੀ ਹੁੰਦਾ ਜਾ ਰਿਹਾ। ਔਰ ਈਵਨ ਕਿ ਅਸੀਂ ਮਾਲਵਾ ਖੇਤਰ ਦੇ ਵਿੱਚ ਅਸੀਂ ਦੇਖਦੇ ਹਾਂ ਤਾਂ ਪਿੰਡਾਂ ਪਿੰਡਾਂ ਦੇ ਜਿਹੜੇ ਹੈ ਆਈਲੈਟਸ ਸੈਂਟਰ ਖੁੱਲੇ ਹੋਏ ਨੇ, ਹਨਾ। ਦੂਸਰੀ ਗੱਲ ਹੈ ਕਿ ਅੱਜ ਜਿਹੜੀ ਅਸੀਂ ਤੁਸੀਂ ਯੂਨੀਵਰਸਿਟੀ ਦੇ ਵਿੱਚ ਹੋ, ਤੁਸੀਂ ਇਹ ਚੀਜ਼ ਫੇਸ ਕਰਦੇ ਹੋਵੋਗੇ ਔਰ ਬੜੀ ਸੂਖਮਤਾ ਦੇ ਨਾਲ ਇਸ ਤੇ ਅਧਿਐਨ ਵੀ ਕੀਤਾ ਹੋਵੇਗਾ, ਦੇਖਿਆ ਵੀ ਹੋਵੇਗਾ ਕਿ ਟੈਂਥ ਪਲੱਸ ਟੂ ਤੋਂ ਬਾਅਦ ਜਿਹੜੇ ਬੱਚੇ ਨੇ ਉਹ ਕਹਿੰਦੇ ਨੇ ਕਿ ਅਸੀਂ ਵਿਦੇਸ਼ ਜਾਣਾ, ਆਪਦੇ ਮੁਲਕ 'ਚ ਨਹੀਂ ਰਹਿਣਾ। ਇਹ ਜਿਹੜੀ ਸਾਈਕੋਲੋਜੀ ਬਣ ਗਈ ਹੈ ਔਰ ਇਸ ਸਾਈਕੋਲੋਜੀ ਦਾ ਜਿਹੜਾ ਫਾਇਦਾ ਉਠਾ ਰਹੇ ਨੇ ਟਰੈਵਲ ਏਜੰਟਸ ਜਾਂ ਧੜਾਧੜ ਖੁੰਬਾਂ ਵਾਂਗੂ ਉੱਗੇ ਗੈਰ ਕਾਨੂੰਨੀ ਜਿਹੜੇ ਆਈਲੈਟਸ ਸੈਂਟਰ ਨੇ ਜਾਂ ਹੋਰ ਨੇ, ਇਹ ਬੜਾ ਵੱਡਾ ਖਤਰਾ ਪੈਦਾ ਹੋ ਗਿਆ ਨੇ ਸਾਡੀ ਜਵਾਨੀ ਦੇ ਲਈ। ਔਰ ਅਸੀਂ ਜਿਹੜੀਆਂ ਜਿਹੜੇ ਆਏ ਨੇ ਡਿਪੋਰਟ ਹੋ ਕੇ ਉੱਥੇ ਉਹਨਾਂ ਨੌਜਵਾਨਾਂ ਦੀ ਕੁਝ ਦੀਆਂ ਕਹਾਣੀਆਂ ਸੁਣ ਰਹੇ ਸੀ ਕਿ ਕਿਸ ਤਰ੍ਹਾਂ ਡੰਕੀ ਦੇ ਰਸਤੇ ਬਹੁਤ ਸਾਰੇ ਨੌਜਵਾਨਾਂ ਦੀਆਂ ਲਾਸ਼ਾਂ, ਧੀਆਂ ਦੀਆਂ ਲਾਸ਼ਾਂ ਜਾਂ ਉਹਨਾਂ ਦੇ ਨਾਲ ਜੋ ਹੁੰਦਾ ਹੈ ਉਹ ਉੱਥੇ ਦੇਖੀ। ਇਹ ਜਿਹੜੀ ਸਾਈਕੋਲੋਜੀ ਸਾਡੀ ਬਣ ਗਈ ਹੈ, ਇਹਨੂੰ ਕਿਵੇਂ ਤੋੜ ਸਕਦੇ ਔਰ ਇਹਦੇ ਬਣਨ ਦੇ ਕੀ ਮੇਨ ਕਾਰਨ ਹੈ?
ਦੇਖੋ, ਇਹ- ਇਹ- ਮੈਂ ਮੈਂ ਦੱਸਦਾ ਜੀ, ਇਹਦੇ ਵਿੱਚ ਕੀ ਹੈ ਵੀ ਚਲੋ ਜਿਹੜੀ ਉਹ ਮਾਝਾ, ਮਾਲਵਾ, ਦੁਆਬਾ, ਪੁਆਧ ਜਾਂ ਸਰਹੱਦੀ ਖੇਤਰ, ਉਹ ਕਿਸੇ ਟਾਈਮ ਤੇ ਹੁੰਦਾ ਸੀਗਾ ਵੀ ਦੁਆਬੇ ਦੇ ਵਿੱਚੋਂ ਬਹੁਤ ਜ਼ਿਆਦਾ ਪਲਾਇਨ ਹੋਇਆ ਸੀ, ਪਰ ਹੁਣ ਅੱਜ ਡੇਟ ਦੇ ਵਿੱਚ ਦੇਖੀਏ ਤਾਂ ਅਸੀਂ ਚਾਹੇ ਪੰਜਾਬ ਹੈ ਚਾਹੇ ਹਰਿਆਣਾ, ਇਹ ਦੋਨੇ ਹੀ ਸੂਬਿਆਂ ਦੇ ਵਿੱਚੋਂ ਪਲਾਇਨ ਤਕਰੀਬਨ ਕਹ ਲਓ ਵੀ ਸਭ ਸਭ ਪਾਸੇ ਬਰਾਬਰ ਹੀ ਹੋ ਰਿਹਾ। ਹੁਣ ਆ ਜੀ ਆਪਾਂ ਜਿਹੜੀ ਜਿਹੜੇ ਜਿਹੜੇ ਵਿਸ਼ੇ ਤੇ ਆਪਾਂ ਗੱਲ ਕਰ ਰਹੇ ਸੀ,
ਹੂੰ
ਸਾਡੇ ਨਾਲ ਇੱਕ ਧਾਰਨਾ ਬਣੀ ਹੋਈ ਹੈ। ਇੱਕ ਤਾਂ ਜੇ ਕੋਈ ਬਾਹਰ ਗਿਆ ਹੋਇਆ ਉਹਨੂੰ ਆਪਾਂ ਗੱਲ ਕਰੀਏ ਵੀ ਬਾਹਰ ਜਾਣਾ, ਤੇ ਉਹ ਕਹੂਗਾ ਯਾਰ ਇੱਥੇ ਕੁਛ ਨਹੀਂ ਰੱਖਿਆ, ਬਹੁਤ ਬੁਰਾ ਹਾਲ ਹੈ, ਬੜੀ ਮਿਹਨਤ ਕਰਨੀ ਪੈਂਦੀ ਹੈ, ਜ਼ਿੰਦਗੀ ਬਹੁਤ ਔਖੀ ਹੈ। ਤਾਂ ਸਾਡੇ ਇੱਕ ਨਾਰਮਲੀ ਲੋਕਾਂ ਦੇ ਵਿੱਚ ਇੱਕ ਟੈਂਡੈਂਸੀ ਹੈ, ਆਪ ਚਲੇ ਗਏ, ਹੁਣ ਇਹ ਚਾਹੁੰਦੇ ਆ ਵੀ ਅਸੀਂ ਨਾ ਜਾਈਏ, ਜਦੋਂ ਕਿ ਉਹ ਬੰਦਾ ਜੋ ਕਹਿ ਰਿਹਾ ਉਹ ਬਿਲਕੁਲ ਸਹੀ ਕਹਿ ਰਿਹਾ।
ਹਾਂ ਹੂੰ
ਮਤਲਬ ਉਹ ਉਹ ਆਪਦਾ ਤਜਰਬਾ ਦੱਸ ਰਿਹਾ ਤੇ ਅਸੀਂ ਉਸ ਤਜਰਬੇ ਨੂੰ ਲੈਂਦੇ ਹਾਂ ਕਿ ਵੀ ਨਹੀਂ, ਉਹ ਉਹ ਚਾਹੁੰਦਾ ਨਹੀਂ ਕਿ ਵੀ ਅਸੀਂ ਤਰੱਕੀ ਕਰੀਏ। ਇਹ ਇਹ ਤਾਂ ਜੀ ਪਹਿਲਾ ਪੁਆਇੰਟ ਹੋ ਗਿਆ।
ਹੂੰ
ਦੂਸਰਾ ਹੈਗਾ, ਇਹ ਇਹ ਵੀ ਸਾਡੇ ਇਹਨਾਂ ਦੋਨਾਂ ਸੂਬਿਆਂ ਦੇ ਵਿੱਚ ਮੈਂ ਆਮ ਤੌਰ ਤੇ ਦੇਖਿਆ ਬਈ ਉਹ ਚਾਹੇ ਕੋਈ ਟਰੈਵਲ ਏਜੰਟ ਦੇ ਥਰੂ, ਚਾਹੇ ਕੋਈ ਦੋ ਨੰਬਰ, ਚਾਹੇ ਕੋਈ ਡੰਕੀ ਲਾ ਕੇ ਜਾਂ ਜੋ ਵੀ ਉਹ ਕਰਦੇ ਆ, ਸਾਡੇ ਲੋਕ ਨਾ ਸ਼ੇਅਰ ਨਹੀਂ ਕਰਦੇ, ਦੱਸਦੇ ਨਹੀਂ ਗੇ। ਨਹੀਂ ਦੱਸਿਆ ਤਾਂ ਜੀ ਨਜ਼ਰ ਲਾ ਦੇਣਗੇ ਜਾਂ ਕੋਈ ਭਾਨੀ ਮਾਰ ਦੇਣਗੇ ਜਾਂ ਆਹ ਕਰ ਦੇਣਗੇ ਜੀ ਉਹ ਕਰ ਦੇਣਗੇ। ਅਸੀਂ ਸ਼ੇਅਰ ਨਹੀਂ ਕਰਦੇ, ਅਸੀਂ ਆਪਸ 'ਚ ਵਾਰਤਾਲਾਪ ਹੀ ਨਹੀਂ ਕਰਦੇ। ਜਦੋਂ ਕਿ ਮੇਰਾ ਇਹ ਮੰਨਣਾ ਹੈਗਾ ਵੀ ਤੁਸੀਂ ਜੇ ਤੁਸੀਂ ਆਪਦੇ ਬੱਚੇ ਨੂੰ ਬਾਹਰ ਭੇਜਣਾ, ਤੁਸੀਂ ਜਿਹੜੇ ਵੀ ਕੋਈ ਚਾਰ ਛੇ ਦਸ ਤੁਹਾਡੇ ਮਿੱਤਰ ਪਿਆਰੇ ਹੈ, ਸਿਆਣੇ ਹੈ, ਜਿਨ੍ਹਾਂ ਤੋਂ ਤੁਹਾਨੂੰ ਇਹ ਲੱਗਦਾ ਵੀ ਚੰਗੀ ਰਾਏ ਦੇਣਗੇ, ਉਹਨਾਂ ਨਾਲ ਜ਼ਰੂਰ ਰਾਬਤਾ ਕਰੋ, ਉਹਨਾਂ ਨੂੰ ਪੁੱਛੋ ਜਿਹੜੇ ਵੀ ਟਰੈਵਲ ਏਜੰਟ ਦੇ ਥਰੂ ਭੇਜ ਰਹੇ ਹੋ ਕੀ ਉਹ ਟਰੈਵਲ ਏਜੰਟ ਰਜਿਸਟਰਡ ਹੈਗਾ, ਜੈਨੂਅਨ ਹੈਗਾ। ਔਰ ਸਾਰਿਆਂ ਤੋਂ ਵੱਡੀ ਗੱਲ ਮੈਂ ਤਾਂ ਕਹਿੰਦਾ ਜੀ, ਤੁਸੀਂ ਕਿਸੇ ਆਪਦੇ ਮਿੱਤਰ ਪਿਆਰੇ ਨੂੰ, ਕਿਸੇ ਜਾਣ ਪਛਾਣ ਵਾਲੇ ਨੂੰ ਵੀ ਨਹੀਂ ਪੁੱਛਣਾ, ਹੁਣ ਤਾਂ ਦੁਨੀਆ ਇੱਕ ਇੱਕ ਗਲੋਬਲ ਵਿਲੇਜ ਬਣ ਗਿਆ ਜੀ। ਤੁਹਾਡਾ ਗੂਗਲ ਤੇ ਜਾਓ, ਤੁਸੀਂ ਸਰਚ ਕਰੋ, ਤੁਹਾਨੂੰ ਹਰ ਦੇਸ਼ ਦੇ ਵਿੱਚ ਕੀ ਸਿਸਟਮ ਹੈ, ਉੱਥੇ ਆਉਣ ਦੇ ਵਾਸਤੇ ਕਿਹੜਾ ਟਰੈਕ ਸਹੀ ਹੈ, ਜੈਨੂਅਨ ਹੈ, ਉੱਥੇ ਕਿਹੜੇ ਤਰ੍ਹਾਂ ਦੇ ਲੋਕਾਂ ਦੀ ਜ਼ਰੂਰਤ ਹੈ, ਤੁਸੀਂ ਉਹਦੇ ਮੁਤਾਬਕ ਵਰਕਆਊਟ ਕਰੋ, ਦੇਖੋ। ਕਿਸੇ ਨੂੰ ਕਿਸੇ ਦੇ ਪੁੱਛੇ ਤੇ ਨਾ ਜਾਓ, ਕਿਸੇ ਉਹਦੇ ਤੇ ਨਾ ਜਾਓ, ਤੁਹਾਨੂੰ ਸਾਰਾ ਕੁਝ ਤੁਹਾਡੇ ਘਰੇ ਨੈੱਟ ਤੇ ਮਿਲ ਜੂਗਾ। ਅੱਗੇ ਤਾਂ ਇਹ ਹੁੰਦਾ ਸੀਗਾ ਵੀ ਚਲੋ ਸ਼ਹਿਰਾਂ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਲੋਕ ਹੁੰਦੇ ਸੀ ਉਹਨਾਂ ਦੇ ਕੋਲ ਇੰਟਰਨੈਟ ਦੀ ਜਾਂ ਇਸ ਤਰ੍ਹਾਂ ਦੀ ਸੁਵਿਧਾ ਹੁੰਦੀ ਸੀ, ਪਰ ਆ ਕੋਵਿਡ ਤੋਂ ਬਾਅਦ ਜਦੋਂ ਬੱਚਿਆਂ ਦੀਆਂ ਆਨਲਾਈਨ ਕਲਾਸਾਂ ਸ਼ੁਰੂ ਹੋਈਆਂ ਜਾਂ ਇਹ ਸਭ ਚੀਜ਼ਾਂ ਸਟਾਰਟ ਹੋਈਆਂ, ਘਰਾਂ 'ਚ ਹਰੇਕ ਦੇ ਸਮਾਰਟਫੋਨ ਵੀ ਆ ਗਏ, ਹਰੇਕ ਨੂੰ ਨੈੱਟ ਵੀ ਚਲਾਉਣਾ ਆ ਗਿਆ। ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਅਗਰ ਅਸੀਂ ਫੇਰ ਵੀ ਕਿਸੇ ਗਲਤ ਏਜੰਟ ਕੋਲੇ ਜਾ ਕੇ ਫਸਦੇ ਹਾਂ ਜਾਂ ਅਸੀਂ ਚਾਲੀ ਪੰਜਾਹ ਸੱਠ ਲੱਖ ਰੁਪਈਆ ਲਾ ਕੇ ਫਿਰ ਸਾਡਾ ਧੁੜਕੂ ਸਾਨੂੰ ਉੱਦਾਂ ਦਾ ਰਹਿੰਦਾ ਵੀ ਪਤਾ ਨਹੀਂ ਠੀਕ ਪਹੁੰਚੇ, ਕਿੱਥੇ ਫਸੇ ਹੋਏ, ਕਿੱਥੇ ਨਹੀਂ ਫਸੇ ਹੋਏ। ਆ ਕੱਲ੍ਹ ਪਰਸੋਂ ਦੀ ਗੱਲ ਹੈ, ਉਹ ਇੱਕ ਛੇ ਭੈਣਾਂ ਦਾ ਇੱਕੋ ਭਰਾ ਸੀਗਾ, ਉਹ ਸ਼ਾਇਦ ਡੰਕੀ ਲਾ ਕੇ ਜਾ ਰਿਹਾ ਸੀ ਤਾਂ ਉਹ ਕਾਰਡੀਅਕ ਅਰੈਸਟ ਦੇ ਨਾਲ ਉਹ ਡੈਥ ਹੋ ਗਈ ਉਹਦੀ, ਹੈ ਜੀ।
ਹੂੰ
ਤਾਂ ਉਹ ਦੇਖੋ ਤੁਸੀਂ ਵੀ ਉਹਨਾਂ ਪਰਿਵਾਰਾਂ ਤੇ ਫਿਰ ਕੀ ਬੀਤਦੀ ਹੈ। ਇਹਨਾਂ ਚੀਜ਼ਾਂ ਦੀ ਬਜਾਏ ਬੱਚੇ ਨੇ ਬਾਹਰ ਜਾਣਾ, ਤੁਸੀਂ ਉਹਦਾ ਸਹੀ ਸਹੀ ਤਰੀਕੇ ਹਰੇਕ ਹਰ ਇੱਕ ਜਗ੍ਹਾ ਤੇ ਜਾਣ ਦੇ ਸਹੀ ਤਰੀਕੇ ਹੈ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ, ਚਾਹੇ ਆਸਟ੍ਰੇਲੀਆ, ਚਾਹੇ ਨਿਊਜ਼ੀਲੈਂਡ ਹੈ, ਚਾਹੇ ਯੂਕੇ ਹੈ, ਹਰ ਕੰਟਰੀ ਦੇ ਵਿੱਚ ਜਾਣ ਵਾਸਤੇ ਸਹੀ ਤਰੀਕੇ ਹੈਗੇ ਆ। ਸਹੀ ਤਰੀਕੇ ਦੇ ਨਾਲ ਬੱਚੇ ਨੂੰ ਭੇਜੋ। ਇਹ ਚਾਹੇ ਉਹ ਆਈਲੈਟਸ ਦੇ ਪਾਸ ਕਰਕੇ ਜਾਣਾ ਤਾਂ ਉਹ ਆਈਲੈਟਸ ਕੋਈ ਔਖਾ ਨਹੀਂ, ਸਾਰੀ ਦੁਨੀਆ ਕਰਦੀ ਹੈ। ਇਹ ਕੋਈ ਕੋਈ ਐਸੀ ਚੀਜ਼ ਨਹੀਂ ਹੈ ਵੀ ਵੀ ਕੋਈ ਉਹ ਜੱਗੋ ਤੇਰਵੀਂ ਕਰਨ ਚੱਲਿਆ ਜੀ ਜੇ ਆਈਲੈਟਸ ਕਰਨ ਚੱਲਿਆ। ਤਾਂ ਮੇਰਾ ਇਹ ਮੰਨਣਾ ਹੈਗਾ ਕਿ ਇਹਨਾਂ ਚੀਜ਼ਾਂ ਨੂੰ ਅਵੇਅਰਨੈਸ ਦੀ ਜ਼ਰੂਰਤ ਹੈ। ਅਸੀਂ ਮੈਂ ਮੈਂ ਸਾਡੇ ਜੇ ਪੰਜਾਬ ਦੇ ਤੇਰਾਂ ਹਜ਼ਾਰ ਪਿੰਡ ਹੈ, ਮੈਂ ਉਹ ਤੇਰਾਂ ਹਜ਼ਾਰ ਪਿੰਡਾਂ ਦੇ ਜਿਹੜੇ ਸਾਡੇ ਸਰਪੰਚ ਹੈ ਜਾਂ ਮੋਹਤਬਾਰ ਵੀਰ ਹੈਗੇ ਆ, ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰੂੰਗਾ ਵੀ ਤੁਸੀਂ ਪਿੰਡਾਂ ਦੇ ਵਿੱਚ ਵੀ ਹਰੇਕ ਘਰ ਦੇ ਵਿੱਚ ਇਹ ਅਵੇਅਰਨੈਸ ਪਹੁੰਚਾਓ ਕਿ ਜਦੋਂ ਵੀ ਬਾਹਰ ਜਾਣਾ ਉਹਦੇ ਜਿਹੜੇ ਸਿਸਟਮੈਟਿਕ ਤਰੀਕੇ ਹੈ ਉਹ ਉਹ ਦੱਸੇ ਜਾਣ, ਅਵੇਅਰ ਕੀਤਾ ਜਾਵੇ ਔਰ ਡੰਕੀ ਵਾਲਾ ਜਿਹੜਾ ਰੂਟ ਆ ਉਹਨੂੰ ਬੰਦ ਕੀਤਾ ਜਾਵੇ, ਕਿਉਂਕਿ ਉਹਦੇ ਨਾਲ ਸਾਡੇ ਲੋਕਾਂ ਦਾ ਪੈਸਾ ਵੀ ਖਰਾਬ ਹੁੰਦਾ। ਉੱਥੇ ਜਾ ਕੇ ਫਿਰ ਇਲੀਗਲ ਤਰੀਕੇ ਨਾਲ ਪੰਜ ਸਾਲ, ਦਸ ਸਾਲ, ਪੰਦਰਾਂ ਸਾਲ ਉਹ ਬੈਠੇ ਰਹਿੰਦੇ ਆ। ਇੱਥੇ ਕੋਈ ਮਿਸਹੈਪਨਿੰਗ ਹੋ ਜੇ, ਕੋਈ ਘਰ ਪਰਿਵਾਰ ਦੇ ਵਿੱਚ ਕੋਈ ਦੁੱਖ ਤਕਲੀਫ ਆ ਜਾਵੇ ਤਾਂ ਉਹ ਵਿਚਾਰੇ ਉੱਥੇ ਫਸੇ ਬੈਠੇ ਵਾਪਸ ਵੀ ਇੱਥੇ ਨਹੀਂ ਆ ਸਕਦੇ, ਉਸ ਦੁੱਖ ਦੇ ਵਿੱਚ ਸ਼ਰੀਕ ਵੀ ਨਹੀਂ ਹੋ ਸਕਦੇ, ਜੇ ਕੋਈ ਖੁਸ਼ੀ ਹੈ ਉਹਦੇ ਵਿੱਚ ਨਹੀਂ ਆ ਸਕਦੇ। ਸੋ ਉਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਦਾ ਕੋਈ ਮਤਲਬ ਨਹੀਂ ਗਾ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਬੜੇ ਸੂਖਮ ਤਰੀਕੇ ਦੇ ਨਾਲ ਤੁਸੀਂ ਸਾਨੂੰ ਸਾਰੀ ਗੱਲ ਸਮਝਾ ਰਹੇ ਹੋ। ਇੱਕ ਅੱਛਾ ਡਾਕਟਰ ਸਾਹਿਬ, ਅੱਜ ਦਾ ਇੱਕ ਆਖਰੀ ਪ੍ਰਸ਼ਨ, ਕਿਉਂਕਿ ਬਹੁਤ ਸਾਰੇ ਜਿਹੜੇ ਨੌਜਵਾਨ ਉੱਥੋਂ ਆਏ ਨੇ, ਤੁਸੀਂ ਬੜੇ ਵਧੀਆ ਵਧੀਆ ਸੁਝਾਅ ਦਿੱਤੇ ਕਿ ਉਹ ਆਪਦੇ ਜਿਹੜੇ ਹੈਗੇ ਨੇ ਇੱਥੇ ਆ ਕੇ ਆਪਦਾ ਵਰਕ ਦੁਬਾਰਾ ਸ਼ੁਰੂ ਕਰ ਸਕਦੇ ਨੇ। ਹੁਣ ਇੱਕ ਪ੍ਰਸ਼ਨ ਸਭ ਦੇ ਕੋਲੇ ਹੋਏਗਾ ਵੀ ਸਾਡੇ ਕੋਲ ਤਾਂ ਪੈਸਾ ਨਹੀਂ ਹੈ ਜੀ, ਅਸੀਂ ਕੀ ਕਰੀਏ ਕੀ ਨਾ ਕਰੀਏ, ਹਨਾ? ਕਿਉਂਕਿ ਬਟ ਆਪਾਂ ਇਹ ਵੀ ਜਾਣਦੇ ਕਿ ਜਿਹੜੇ ਲੋਕ ਜ਼ਿਆਦਾ ਪੜ੍ਹੇ ਲਿਖੇ ਨੇ ਉਹਨਾਂ ਨੂੰ ਤਾਂ ਪਤਾ ਹੈ ਵਿਦਿਆਰਥੀ ਨੇ ਕਿ ਹਾਂ ਵੀ ਬਹੁਤ ਸਾਰੇ ਕੋਰਸਿਸ ਏਦਾਂ ਨੇ ਨੇ ਬਟ ਕਿਉਂਕਿ ਤੁਸੀਂ ਇੱਕ ਵਿਦਿਅਕ ਸੰਸਥਾਨ ਦੇ ਨਾਲ ਹੋ ਔਰ ਇੱਕ ਟੈਕਨੀਕਲ ਯੂਨੀਵਰਸਿਟੀ ਹੈ ਨਾ, ਜਿਹੜੀ ਟੈਕਨੀਕਲ ਚੀਜ਼ਾਂ ਤੇ ਧਿਆਨ ਦਿੰਦੀ ਹੈ ਸਾਡੇ ਦੇਸ਼ ਦੇ ਵਿੱਚ, ਯੋਗਦਾਨ ਦਿੰਦੀ ਹੈ। ਹੋਰ ਅਸੀਂ ਜਾਣਕਾਰੀ ਚਾਹਾਂਗੇ, ਕੋਈ ਅਜਿਹੇ ਕੋਰਸਿਸ ਕਿਹੜੇ-ਕਿਹੜੇ ਨੇ ਜਿਹੜੇ ਆਮ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੰਮ ਆਉਂਦੇ ਨੇ, ਜੇ ਬੰਦਾ ਘੱਟ ਪੜ੍ਹਿਆ ਲਿਖਿਆ ਹੈ ਉਹ ਵੀ ਕਰ ਸਕਦਾ ਔਰ ਉਹਨਾਂ ਦੀ ਕੋਈ ਬਹੁਤ ਜ਼ਿਆਦਾ ਤੁਹਾਨੂੰ ਧਨ ਦੀ ਲੋੜ ਵੀ ਨਹੀਂ ਹੈ, ਕਿ ਉਹ ਉਹ ਐਸੇ ਕਿਹੜੇ ਕੋਰਸ ਨੇ ਜਿਨ੍ਹਾਂ ਦੁਆਰਾ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਦੇ ਨੇ?
ਐਸੇ ਗੁਰਤੇਜ ਜੀ ਹਜ਼ਾਰਾਂ ਹੀ ਕੋਰਸ ਨੇ। ਹੁਣ ਇੱਕ ਬੜੀ ਸਿੰਪਲ ਜਿਹੀ ਚੀਜ਼ ਹੈ ਕਿ ਡਾਟਾ ਐਂਟਰੀ ਸ਼ਬਦ ਤੁਸੀਂ ਸੁਣਿਆ ਹੋਣਾ।
ਬਹੁਤ ਜੀ।
ਅੱਜ ਦੇ ਅੱਜ ਡੇਟ ਦੇ ਵਿੱਚ ਜਿੰਨੇ ਵੀ ਵੱਡੇ ਗਰੁੱਪ ਹੈ, ਚਾਹੇ ਉਹ ਮਾਈਕਰੋਸਾਫਟ ਹੈ, ਚਾਹੇ ਉਹ ਇਨਫੋਸਿਸ ਹੈ, ਇਹ ਇਹ ਸਾਰਾ ਜੋ ਜੋ ਵੀ ਇਹ ਪਲੇ ਕਰ ਰਿਹਾ ਸਾਰਾ ਡਾਟਾ, ਤੁਸੀਂ ਆਪਦੇ ਮੋਬਾਈਲ ਨੂੰ ਆਪਦੇ ਕੋਲ ਰੱਖ ਕੇ, ਮੋਬਾਈਲ ਬੰਦ ਹੋਵੇ ਤੁਹਾਡਾ, ਤੁਸੀਂ ਕੋਈ ਵੀ ਗੱਲ ਆਪਦੇ ਪਰਿਵਾਰ 'ਚ ਕਰੋ, ਤੁਸੀਂ ਆਪਦੇ ਪਰਿਵਾਰ 'ਚ ਇਵੇਂ ਗੱਲ ਕਰ ਲਓ ਵੀ ਦੇਸੀ ਘਿਓ ਚਾਹੀਦਾ, ਦੇਸੀ ਘਿਓ ਨਹੀਂ ਵਧੀਆ ਮਿਲ ਰਿਹਾ, ਤੁਹਾਨੂੰ ਦੇਸੀ ਘਿਓ ਦੀ ਐਡ ਆਉਣ ਲੱਗ ਪਊ।
ਹੂੰ ਹੂੰ
ਤੁਸੀਂ ਕਾਰ ਖਰੀਦਣੀ ਹੈ, ਤੁਸੀਂ ਇੱਕ ਪਰਿਵਾਰ 'ਚ ਜਾਂ ਆਪਦੇ ਦੋਸਤਾਂ ਦੇ ਵਿੱਚ ਗੱਲ ਕਰੋ ਵੀ ਮੈਨੂੰ ਮੈਂ ਕਾਰ ਖਰੀਦਣ ਬਾਰੇ ਸੋਚ ਰਿਹਾ, ਤੁਹਾਨੂੰ ਕਾਰ ਦੀਆਂ ਆਪਸ਼ਨਸ ਆਉਣ ਲੱਗ ਪੈਣਗੀਆਂ, ਉਸ ਤਰ੍ਹਾਂ ਦੀਆਂ ਐਡ ਆਉਣ ਲੱਗ ਪੈਣਗੀਆਂ। ਇਹ ਸਾਰਾ ਡੇਟਾ ਨੂੰ ਪਲੇ ਕੀਤਾ ਜਾ ਰਿਹਾ। ਔਰ ਅੱਜ ਡਾਟਾ ਐਂਟਰੀ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ, ਇੱਕ ਬੰਦਾ ਜਿਹੜਾ ਹੋਰ ਕੁਝ ਵੀ ਨਹੀਂ ਕਰਨਾ ਚਾਹੁੰਦਾ, ਕੋਈ ਕਿਸੇ ਤਰ੍ਹਾਂ ਦੀ ਵੀ ਉਹਦੇ ਕੋਲ ਕੋਈ ਫਾਈਨੈਂਸ਼ੀਅਲ ਰਿਸੋਰਸਸ ਨਹੀਂ ਹੈਗੇ, ਉਹ ਸਿੰਪਲ ਆਪਦੇ ਘਰੇ ਅੱਠ ਦਸ ਹਜ਼ਾਰ ਦਾ, ਬਾਰਾਂ ਹਜ਼ਾਰ ਦਾ ਕੋਈ ਸੈਕਿੰਡ ਹੈਂਡ ਕੰਪਿਊਟਰ ਵੀ ਆ ਜਾਂਦਾ, ਲੈਪਟਾਪ ਵੀ ਆ ਜਾਂਦਾ, ਜਿਹਦੇ 'ਚ ਵੀ ਕੰਫਰਟੇਬਲ ਹੈ। ਔਰ ਇੰਨਾ ਕੁ ਪੈਸਾ ਮੈਨੂੰ ਲੱਗਦਾ ਫਾਈਨੈਂਸ਼ੀਅਲੀ ਕੋਈ ਤੰਗ ਵੀ ਹੈਗਾ ਨਾ, ਤਾਂ ਇੰਨਾ ਕੁ ਪੈਸਾ ਤਾਂ ਅਰੇਂਜ ਕਰ ਹੀ ਸਕਦਾ ਵੀ ਦਸ ਪੰਦਰਾਂ ਹਜ਼ਾਰ ਅਰੇਂਜ ਕਰਨਾ ਔਰ ਇੰਟਰਨੈਟ ਦੀ ਫੈਸਿਲਿਟੀ ਘਰੇ ਲਗਾਉਣਾ, ਜਿਹੜਾ ਕਿ ਦੋ ਚਾਰ ਸੌ ਰੁਪਇਆ ਮਹੀਨਾ ਉਹਦਾ ਉਹ ਬਿੱਲ ਆਉਣਾ। ਤਾਂ ਉਸ ਤਰ੍ਹਾਂ ਦੀਆਂ ਡਾਟਾ ਐਂਟਰੀ, ਮੈਂ ਇੱਕ ਛੋਟਾ ਜਿਹਾ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ, ਇਸ ਤਰ੍ਹਾਂ ਦੀਆਂ ਕਿੰਨੀਆਂ ਹੀ ਆਪਸ਼ਨ ਆ ਜਿਹੜੀਆਂ ਤੁਸੀਂ ਘਰੇ ਬੈਠ ਕੇ, ਕੰਪਿਊਟਰ ਤੇ ਬੈਠ ਕੇ, ਵਾਈਟ ਕਾਲਰ ਜੌਬ ਜਿਹਨੂੰ ਆਪਾਂ ਕਹਿੰਦੇ ਆ, ਤੁਸੀਂ ਉਹ ਕਰਕੇ ਮਹੀਨੇ ਦਾ ਚਾਲੀ ਪੰਜਾਹ ਸੱਠ ਹਜ਼ਾਰ ਬੜੇ ਆਰਾਮ ਨਾਲ ਕਮਾ ਸਕਦੇ ਹੋ। ਸਿਰਫ ਇਹ ਹੈ ਬਈ ਬਈ ਉਹਦੇ ਵਾਸਤੇ ਤੁਹਾਡਾ ਆਪਣਾ ਜਿਹੜਾ ਮਾਈਂਡ ਮੇਕਅਪ ਕਰਕੇ ਮੈਂਟਲੀ ਪ੍ਰਿਪੇਅਰ ਹੋ ਕੇ ਫਿਰ ਉਸ ਪਾਸੇ ਨੂੰ ਉਤਰੋ।
ਬਿਲਕੁਲ ਜੀ,
ਇਹ ਨਾ ਹੋਵੇ ਬਹਿ ਕੇ ਦੋ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਵੀ ਨਹੀਂ ਮੇਰਾ ਇਹ 'ਚ ਮਨ ਨਹੀਂ ਖੁੱਭ ਰਿਹਾ, ਹੁਣ ਮੈਂ ਬਾਹਰ ਗੇੜਾ ਮਾਰ ਕੇ ਆਉਣਾ ਜਾਂ ਮੈਂ ਤਾਂ ਮਾਰਕੀਟ ਘੁੰਮ ਕੇ ਆਉਣਾ ਜਾਂ ਮੈਂ ਦੋਸਤਾਂ ਨੂੰ ਮਿਲ ਕੇ ਆਉਣਾ, ਫਿਰ ਨਹੀਂ। ਦੋ ਚਾਰ ਸਾਲ ਤੁਹਾਨੂੰ ਦੱਬ ਕੇ ਇੱਕ ਵਾਰੀ ਇਸ ਪਾਸੇ ਲਾਉਣੇ ਪੈਣਗੇ। ਦੋ ਚਾਰ ਸਾਲਾਂ ਬਾਅਦ ਫਿਰ ਤੁਸੀਂ ਭਾਵੇਂ ਘੁੰਮੋ ਫਿਰੋ, ਫਿਰ ਆਪਦੀ ਟੀਮ ਬਣਾ ਲਓ ਅਗਾਂਹ ਫਰਦਰ। ਜਦੋਂ ਜਦੋਂ ਤੁਹਾਡਾ ਕੰਮ ਚੱਲ ਪਿਆ, ਤੁਹਾਡੇ ਕੋਲੇ ਸੋਰਸਸ ਹੋ ਗਏ, ਫਿਰ ਭਾਵੇਂ ਅਗਾਂਹ ਬੰਦੇ ਹਾਇਰ ਕਰ ਲਓ, ਫਿਰ ਤੁਸੀਂ ਤੁਰੇ ਵੀ ਫਿਰੋ, ਘੁੰਮੋ ਫਿਰੋ ਵੀ, ਜ਼ਿੰਦਗੀ ਨੂੰ ਇੰਜੋਏ ਵੀ ਕਰੋ, ਕਿਉਂਕਿ ਸਾਰੀ ਉਮਰ ਤਾਂ ਇਹ ਹੈ ਨਹੀਂ ਕਿ ਤੁਸੀਂ ਉਸੇ ਕੰਮ ਹੀ ਲੱਗੇ ਰਹਿਣਾ, ਬਟ ਇੱਕ ਵਾਰੀ ਦੋ ਚਾਰ ਸਾਲ ਲਾਉਣੇ ਪੈਣਗੇ।
ਬਿਲਕੁਲ ਬਿਲਕੁਲ ਜੀ। ਬਾਕੀ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਅਜਿਹੀਆਂ ਹੋਰ ਵੀ ਬਹੁਤ ਸਾਰੀ ਯੋਜਨਾ ਜੀ, ਛੋਟੇ ਛੋਟੇ ਕੋਰਸਿਸ ਕਰਵਾਉਂਦੀ ਹੈ ਸਰਕਾਰ, ਔਰ ਸਾਡੇ ਜਿਹੜੇ ਵੀ ਨੌਜਵਾਨ ਆਏ ਨੇ ਜਾਂ ਜਿਹੜੇ ਕਰਨਾ ਚਾਹੁੰਦੇ ਨੇ, ਕੋਈ ਵੀ ਆ ਜਿਹੜੇ ਇੱਥੇ ਰਹਿੰਦੇ ਨੇ, ਉਹ ਕਰ ਸਕਦੇ ਨੇ ਉਹ ਚੀਜ਼ਾਂ ਤੋਂ। ਸੋ ਵੇਲਾ
ਇਹਦੇ 'ਚ ਮੈਂ ਗੁਰਤੇਜ ਜੀ ਇੱਕ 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 ਮੈਂ ਹੋਰ ਐਡ ਥੋੜਾ ਜਿਹਾ ਹੋਰ ਕਰਨਾ ਚਾਹੁੰਦਾ।
ਜੀ ਜੀ ਡਾਕਟਰ ਸਾਹਿਬ।
ਅੱਜ ਕੱਲ੍ਹ ਜਿਹੜਾ ਹੁਣ ਜ਼ਮਾਨਾ ਚੱਲ ਰਿਹਾ, ਸਮਾਂ ਚੱਲ ਰਿਹਾ, ਇਹ ਏ ਆਈ ਦਾ, ਜਿਹਨੂੰ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਕਹਿੰਦੇ ਹਾਂ।
ਹੂੰ
ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਆਨਲਾਈਨ ਫ੍ਰੀ ਕੋਰਸ ਪਏ ਆ।
ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਕਿ ਤੁਸੀਂ YouTube ਤੇ ਜਾ ਕੇ ਕੋਈ ਸਿਲੈਕਟ ਕਰ ਲਓ ਵੀ ਮੈਨੂੰ ਆਹ ਜਿਹੜਾ ਟੀਚਰ ਪੜ੍ਹਾ ਰਿਹਾ, ਮੈਨੂੰ ਇਹਦੀ ਪੂਰੀ ਸਮਝ ਆ ਰਹੀ ਹੈ।
ਹੂੰ ਹੂੰ
ਕੋਈ ਹਿੰਦੀ 'ਚ ਪੜ੍ਹਾ ਰਿਹਾ, ਕੋਈ ਪੰਜਾਬੀ 'ਚ ਪੜ੍ਹਾ ਰਿਹਾ, ਕੋਈ ਇੰਗਲਿਸ਼ ਪੜ੍ਹਾ ਰਿਹਾ, ਕੋਈ ਮਰਾਠੀ 'ਚ ਪੜ੍ਹਾ ਰਿਹਾ, ਕੋਈ ਤਮਿਲ 'ਚ, ਕੋਈ ਤੇਲਗੂ 'ਚ, ਕੋਈ ਕੰਨੜ 'ਚ, ਤਾਂ ਤੁਹਾਨੂੰ ਜਿਹੜੀ ਵੀ ਲੈਂਗੁਏਜ ਤੁਹਾਨੂੰ ਪਸੰਦ ਆ, ਤੁਸੀਂ ਉਸ ਲੈਂਗੁਏਜ ਨੂੰ ਪਸੰਦ ਮੁਤਾਬਕ ਸਿਲੈਕਟ ਕਰ ਲਓ।
ਹੂੰ ਹੂੰ
ਉਹਦੇ ਲੈਸਨ ਚੈਪਟਰ ਬਾਏ ਚੈਪਟਰ ਪੰਦਰਾਂ ਦਿਨ ਮਹੀਨੇ ਦੇ ਵਿੱਚ ਤੁਹਾਨੂੰ A I the expert ਬਣਾ ਦਿੰਦੇ ਆ। ਅੱਜ ਡੇਟ ਦੇ ਵਿੱਚ ਜਿਹੜਾ A I expert ਹੈ, ਉਹ ਘਰੇ ਬੈਠਾ ਸਿਰਫ ਦਿਨ 'ਚ ਦੋ ਘੰਟੇ ਚਾਰ ਘੰਟੇ ਕੰਮ ਕਰਨਾ, ਪੰਜਾਹ ਸੱਠ ਹਜ਼ਾਰ ਲੱਖ ਰੁਪਈਆ ਕਿਤੇ ਨਹੀਂ ਜਾਂਦਾ। ਸੋ ਇਸ ਤਰ੍ਹਾਂ ਦੀਆਂ ਬਹੁਤ ਆਪਸ਼ਨਸ ਆ। ਜਦੋਂ ਤੁਸੀਂ ਪੁੱਛਿਆ ਸੀ, ਬਹੁਤ ਆਪਸ਼ਨਸ ਨੇ, ਮਤਲਬ ਮੈਂ ਆਪਣੇ ਕੋਲ ਓਨਾ ਟਾਈਮ ਨਹੀਂ ਵੀ ਆਪਾਂ ਇਕੱਲੇ ਇਕੱਲੇ ਤੇ ਡਿਸਕਸ ਕਰ ਸਕੀਏ, ਸੋ ਬਹੁਤ ਆਪਸ਼ਨਸ ਹੈਗੀ।
ਹਾਂ ਬਿਲਕੁਲ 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 ਜੀ, ਔਰ A I ਦਾ ਯੁੱਗ ਹੈ ਔਰ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਇਸੇ ਗੱਲ ਦਾ ਜ਼ਿਕਰ ਕਰਦੇ ਨੇ, ਜਿਹੜੀ ਹੁਣ ਵਿਦੇਸ਼ ਦੌਰੇ ਤੇ ਗਏ ਨੇ ਫਰਾਂਸ ਤੇ ਵਾਸ਼ਿੰਗਟਨ ਦੇ, ਉਹ ਸਾਰੀਆਂ ਇਹਨਾਂ ਮੁੱਦਿਆਂ ਤੇ ਹੀ ਚਰਚਾ ਹੋ ਰਹੀ ਹੈ। ਔਰ ਸਾਡੇ ਦੇਸ਼ ਦੇ ਵਿੱਚ ਜਿਹੜਾ ਟੈਕਨੀਕਲ ਸਕਿੱਲ ਅਸੀਂ ਉਸ ਦੂਸਰੇ ਮੁਲਕਾਂ ਨੂੰ ਬਿਹਤਰ ਬਣਾਉਣ ਦੇ ਲਈ ਕਰਦੇ ਹਾਂ, ਉਹੀ ਪੈਸਾ, ਉਹੀ ਸਕਿੱਲ ਅਸੀਂ ਆਪਦੇ ਮੁਲਕ ਨੂੰ, ਆਪਦੀ ਜ਼ਿੰਦਗੀ ਨੂੰ ਇੱਥੇ ਬਿਹਤਰ ਬਣਾਉਣ ਦੇ ਲਈ ਕਰੀਏ ਤਾਂ ਬਹੁਤ ਜ਼ਿਆਦਾ ਬਿਹਤਰ ਹੋਵੇਗਾ। ਸੋ ਡਾਕਟਰ ਸਾਹਿਬ, ਅਗੇਨ ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇੱਕ ਬੜੇ ਸੂਖਮ ਤਰੀਕੇ ਦੇ ਨਾਲ ਸਾਰੀ ਗੱਲਾਂ ਤੇ ਚਾਨਣਾ ਪਾਇਆ ਕਿ ਅਸੀਂ ਇਸ ਸਮੱਸਿਆ ਨੂੰ ਕਿਵੇਂ ਹੈਂਡਲ ਕਰਨਾ ਹੈ, ਦੁਬਾਰਾ ਅੱਗੇ ਕਿਵੇਂ ਵਧਣਾ ਹੈ ਤੇ ਕਿਹੜੇ ਕਿੱਤੇ ਨੇ ਉਹ ਜਿਨ੍ਹਾਂ ਕਿੱਤਿਆਂ ਨੂੰ ਅਪਣਾ ਕੇ ਅਸੀਂ ਦੁਬਾਰਾ ਜਿਹੜੀ ਆਪਦੀ ਜੀਵਨ ਦੀ ਗੱਡੀ ਉਹ ਲੀਹ ਤੇ ਲਿਆ ਸਕਦੇ ਹਾਂ। ਉਹਨਾਂ ਸਭ ਦੇ ਜਾਣਕਾਰੀ ਦਿੱਤੀ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਨੂੰ ਫਿਰ ਕਿਸੇ ਨਵੇਂ ਮੁੱਦੇ ਦੀ ਯਾਦ ਕਰਾਂਗੇ।
Thank
ਨਮਸਕਾਰ, ਸਤਿ ਸ੍ਰੀ ਅਕਾਲ ਜੀ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ, thank you.
Thank you.